ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾ ਰਹੇ ਹਾਂਗੇ, ਸ਼ਾਮ ਦੇ ਡਿਨਰ ਦੀ ਤਿਆਰੀ ਕਰ ਰਹੇ ਹਾਂ। ਉਹਦੇ ਵਾਸਤੇ ਅੱਜ ਆਪਾਂ ਬਣਾਵਾਂਗੇ ਕਰੇਲੇ। ਕਰੇਲਿਆਂ ਨੂੰ ਦੇਖੋ, ਆਪਾਂ ਨੇ ਤੁਸੀਂ ਆਮ ਤੌਰ ਤੇ ਘਰ ਦੇ ਵਿੱਚ ਦੇਖਿਆ ਹੋਊਗਾ ਕਿ ਪਹਿਲਾਂ ਇਹਨੂੰ ਨਾ ਆਪਾਂ ਛਿੱਲ ਦਿਆਂਗੇ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਨਮਕ ਤੇ ਹਲਦੀ ਵਗੈਰਾ ਲਗਾ ਕੇ ਰੱਖਣੇ ਪੈਂਦੇ ਆ। ਪਰ ਅੱਜ ਮੈਂ ਜਿਹੜੇ ਤਰੀਕੇ ਨਾਲ ਤੁਹਾਨੂੰ ਦੱਸਾਂਗੀ ਵੀ ਇਸ ਤਰੀਕੇ ਨਾਲ ਬਣਾ ਕੇ ਤੁਸੀਂ ਇੱਕ ਵਾਰੀ ਜ਼ਰੂਰ ਦੇਖਣਾ। ਨਾ ਤੁਹਾਨੂੰ ਇਹਨਾਂ ਨੂੰ ਛਿੱਲਣ ਦੀ ਜ਼ਰੂਰਤ ਹੈ, ਨਾ ਤੁਹਾਨੂੰ ਇਹਨਾਂ ਨੂੰ ਧੁੱਪ ਲਗਾਉਣ ਦੀ ਜ਼ਰੂਰਤ ਹੈ, ਕੁਛ ਲਗਾਉਣ ਦੀ ਜ਼ਰੂਰਤ ਨਹੀਂ। ਇਹ ਬਹੁਤ ਹੀ ਸੌਫਟੀ ਤੇ ਨਾ ਬਿਲਕੁਲ ਨਰਮ ਬਣਨਗੇ ਤੇ ਕੌੜਾਪਣ ਜਿਹੜਾ ਆਪਣਾ ਹੈ ਨਾ ਕਰੇਲਿਆਂ ਦੇ ਵਿੱਚ ਕੌੜਾਪਣ ਆਉਂਦਾ, ਉਹ ਬਿਲਕੁਲ ਨਹੀਂ ਆਏਗਾ। ਇਹਦੇ ਵਾਸਤੇ ਆਪਾਂ ਨੇ ਕਰੇਲੇ ਲੈ ਲੈਣੇ ਨੇ, ਉਹਨਾਂ ਦੇ ਵਿੱਚੋਂ ਸਿਰਫ ਬੀਜ ਨਿਕਾਲ ਦੇਣੇ ਨੇ। ਜਿਹੜੇ ਬੀਜ ਨੇ ਆਪਾਂ ਉਹਨਾਂ ਨੂੰ ਕੱਢ ਦਾਂਗੇ। ਹਲਕਾ ਜਿਹਾ ਨਮਕ ਪਾ ਦਾਂਗੇ ਆਪਾਂ ਇਹਦੇ ਉੱਪਰ ਤੇ ਥੋੜੀ ਜਿਹੀ ਆਪਾਂ ਪਾਵਾਂਗੇ ਹਲਦੀ। ਦੇਖੋ, ਇਹਨਾਂ ਨੂੰ ਆਪਾਂ ਨੇ ਛਿੱਲਣਾ ਨਹੀਂ ਹੈਗਾ, ਛਿੱਲੋਗੇ ਤਾਂ ਇਹ ਸਖਤ ਹੋ ਜਾਂਦੇ ਨੇ। ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ ਨਾ ਤਾਂ ਇਹ ਸਖਤ ਹੋ ਜਾਂਦੇ ਨੇ ਤੇ ਕਾਫੀ ਆਇਲੀ ਜਿਹੇ ਹੋ ਜਾਂਦੇ ਨੇ। ਅੱਜ ਜਿਹੜੇ ਤਰੀਕੇ ਨਾਲ ਆਪਾਂ ਬਣਾਵਾਂਗੇ ਇਹ ਬਿਲਕੁਲ ਵੀ ਆਇਲੀ ਨਹੀਂ ਹੋਣਗੇ, ਬਹੁਤ ਹੀ ਡਰਾਈ ਬਣਨਗੇ ਤੇ tasty ਬਣਨਗੇ। ਆਪਾਂ ਨੇ ਆਇਲ ਰੱਖਤਾ ਗਰਮ ਹੋਣ ਲਈ। ਓਨੇ ਟਾਈਮ ਦੇ ਵਿੱਚ ਆਪਾਂ ਇਹਦਾ ਮਸਾਲਾ ਰੈਡੀ ਕਰ ਲੈਂਦੇ ਹਾਂ। ਉਹਦੇ ਵਾਸਤੇ ਮੈਂ ਲਿੱਤਾ ਲਸਣ, ਅਦਰਕ ਤੇ ਪਿਆਜ਼। ਇਹਨਾਂ ਨੂੰ ਆਪਾਂ ਵੈਸੇ ਕੁੰਡੇ ਸੋਟੇ ਦੇ ਵਿੱਚ ਵੀ ਮਸਾਲੇ ਨੂੰ ਤਿਆਰ ਕਰ ਸਕਦੇ ਹਾਂ ਜਾਂ ਇਦਾਂ ਦੇ ਕਿਸੇ ਚੌਪਰ ਦੇ ਵਿੱਚ, ਹੈ ਨਾ। ਮਿਕਸੀ ਦੇ ਵਿੱਚ ਨਾ ਕਰਿਓ ਕਿਉਂਕਿ ਮਿਕਸੀ ਤਾਂ ਕਾਫੀ ਲਿਕੁਇਡ ਬਣਾ ਦਿੰਦੀ ਹੈ। ਆਪਾਂ ਇਹਨਾਂ ਨੂੰ ਕਿਸੇ ਵੀ ਚੌਪਰ ਦੇ ਵਿੱਚ ਕਰ ਸਕਦੇ ਹਾਂ। ਤੇ ਕਰੇਲਿਆਂ ਨੂੰ ਆਪਾਂ ਨੂੰ ਕੋਈ ਇਦਾਂ ਨਹੀਂ ਹੈਗਾ ਵੀ ਆਪਣੇ ਇਹਨਾਂ ਨੂੰ ਧੁੱਪ ਲਗਾਉਣੀ ਹੈ ਜਾਂ ਨਾ ਕਾਫੀ ਟਾਈਮ ਰੱਖਣਾ ਹੈ, ਤੇ ਕਾਫੀ ਦੀ ਫਰੈਂਡਸ ਦੀ ਦਿੱਕਤ ਹੁੰਦੀ ਹੈ ਵੀ ਕੌੜੇ ਹੋ ਜਾਂਦੇ ਨੇ। ਜਿਸ ਤਰੀਕੇ ਨਾਲ ਮੈਂ ਤੁਹਾਨੂੰ ਅੱਜ ਦੱਸਾਂਗੀ, ਤੁਸੀਂ ਇਸ ਤਰੀਕੇ ਨਾਲ ਬਣਾਇਓ, ਬਿਲਕੁਲ ਵੀ ਕੜਵੇ ਨਹੀਂ ਬਣਨਗੇ। ਤੇ ਆਪਾਂ ਬਣਾਵਾਂਗੇ ਵੀ ਭਰ ਕੇ ਇਹਨਾਂ ਨੂੰ। ਥੋੜਾ ਜਿਹਾ ਆਇਲ ਆਪਣਾ ਗਰਮ ਹੋ ਜਾਣ ਦੋ। ਸਭ ਤੋਂ ਪਹਿਲਾਂ ਆਪਾਂ ਕਰੇਲੇ ਨੂੰ ਫਰਾਈ ਕਰਾਂਗੇ ਤੇ ਆਇਲ ਵੀ ਇਹਨਾਂ ਦੇ ਵਿੱਚ ਨਾ ਬਿਲਕੁਲ ਨਹੀਂ ਭਰੇਗਾ। ਕਈ ਵਾਰੀ ਆਪਾਂ ਨੂੰ ਧਾਗਾ ਵਗੈਰਾ ਬੰਨ੍ਹ ਕੇ ਵੀ ਬਣਾਉਣੇ ਪੈਂਦੇ ਆ ਨਾ, ਤੇ ਉਹਨਾਂ ਦੇ ਵਿੱਚ ਕਾਫੀ ਤੇਲ ਭਰ ਜਾਂਦਾ। ਅੱਧੇ ਫਰੈਂਡ ਤਾਂ ਇਸੇ ਲਈ ਨਹੀਂ ਖਾਂਦੇ। ਤੇ ਬਸ ਆਪਾਂ ਇਸ ਤਰੀਕੇ ਦੇ ਨਾਲ ਇਹਦਾ ਮਸਾਲਾ ਰੈਡੀ ਕਰਾਂਗੇ। ਓਨੇ ਟਾਈਮ ਦੇ ਵਿੱਚ ਜਿਹੜੇ ਆਪਣੇ ਕਰੇਲੇ ਨੇ, ਆਪਾਂ ਇਹਨਾਂ ਦੇ ਦੇਖੋ ਥੋੜਾ ਜਿਹਾ ਨਮਕ ਤੇ ਥੋੜੀ ਜਿਹੀ ਹਲਦੀ ਲਗਾਈ ਹੈ, ਹੋਰ ਕੁਝ ਨਹੀਂ। ਇਹਨਾਂ ਨੂੰ ਆਪਾਂ ਇਕੱਲਿਆਂ ਨੂੰ ਫਰਾਈ ਹੋਣ ਲਈ ਪਾਵਾਂਗੇ। ਦੇਖੋ, ਹਜੇ ਆਪਾਂ ਨੇ ਮਸਾਲਾ ਇਹਦੇ ਵਿੱਚ ਕੁਝ ਨਹੀਂ ਐਡ ਕੀਤਾ, ਇਕੱਲਿਆਂ ਨੂੰ ਫਰਾਈ ਕਰਾਂਗੇ ਆਪਾਂ। ਤੁਸੀਂ ਨਾ ਇਸ ਤਰੀਕੇ ਨਾਲ ਇੱਕ ਵਾਰੀ ਜ਼ਰੂਰ ਟਰਾਈ ਕਰਨਾ, ਕਿਉਂਕਿ ਜਿੰਨੇ ਵੀ ਫਰੈਂਡ ਨੇ ਇਹਨੂੰ ਦੇਖ ਕੇ ਪਹਿਲਾਂ ਬਣਾਏ ਆ ਮੇਥੋਂ, ਉਹਨਾਂ ਨੇ ਮੈਨੂੰ ਹਮੇਸ਼ਾ ਦੱਸਿਆ ਗਾ ਕਿ ਬਹੁਤ tasty ਬਣਦੇ ਨੇ, ਤੇ ਜਿੱਦਾਂ ਬਜ਼ੁਰਗ ਹੁੰਦੇ ਨੇ ਨਾ, ਉਹ ਕਰੇਲੇ ਨਹੀਂ ਖਾ ਸਕਦੇ, ਜਿਹੜੇ ਆਪਾਂ ਛਿੱਲ ਕੇ ਬਣਾਉਂਦੇ ਉਹ ਕਾਫੀ ਹਾਰਡ ਹੋ ਜਾਂਦੇ ਨੇ, ਤਾਂ ਇਹ ਸੌਫਟ ਰਹਿੰਦੇ ਆ। ਜਿੰਨੇ ਟਾਈਮ ਦੇ ਵਿੱਚ ਆਪਣੇ ਕਰੇਲੇ ਬਣ ਕੇ ਰੈਡੀ ਹੋ ਰਹੇ ਨੇ, ਓਨੇ ਟਾਈਮ ਦੇ ਵਿੱਚ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ। ਅਗਰ ਤੁਸੀਂ ਆਪਣਾ ਚੈਨਲ ਨਹੀਂ ਹਜੇ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਕਰਨਾ, ਤੇ ਅਗਰ ਮੇਰੀ ਰੈਸਪੀਆਂ ਚੰਗੀਆਂ ਲੱਗਦੀਆਂ ਹੁੰਦੀਆਂ ਨੇ ਤਾਂ ਲਾਈਕ ਦਾ ਬਟਨ ਵੀ ਜ਼ਰੂਰ ਦਬਾ ਦਿਆ ਕਰੋ। ਇਹਦੇ ਵਿੱਚ ਬੋਇਲ ਕਰਕੇ ਵੀ ਬਣਾ ਲੈਂਦੇ ਆ ਕਰੇਲੇ, ਉਹ ਵੀ ਤੁਹਾਨੂੰ ਕਿਸੇ ਦਿਨ recipe ਦੱਸਾਂਗੇ, ਉਹ ਇਸ ਤੋਂ ਵੀ ਜ਼ਿਆਦਾ ਸੌਫਟ ਬਣ ਜਾਂਦੇ ਆ। ਬਸ ਇਹ ਇਹੀ ਹੈ ਵੀ ਇਹ ਕੜਵਾਪਨ ਨਹੀਂ ਰਹਿੰਦਾ ਇਹਨਾਂ 'ਚ, ਇੱਦਾਂ ਤਰੀਕੇ ਨਾਲ ਆਪਾਂ ਬਣਾਵਾਂਗੇ। ਬਸ ਆਪਾਂ ਉਹਨਾਂ ਨੂੰ ਉਤਾਰਦੇ ਹਾਂ। ਹਾਂਜੀ, ਹੁਣ ਆਪਾਂ ਦੇਖੋ ਥੋੜ੍ਹਾ ਜਿਹਾ ਆਇਲ ਲੈ ਲਿਆ, ਇਹਦੇ ਵਿੱਚ ਆਪਾਂ ਹੁਣ ਐਡ ਕਰਾਂਗੇ ਜੀਰਾ। ਕਰੇਲਿਆਂ ਨੂੰ ਆਪਾਂ ਨੇ ਅਲੱਗ ਨਾ ਫਰਾਈ ਕੀਤਾ, ਦੇਖੋ ਬਿਲਕੁਲ ਵੀ ਆਇਲ ਨਹੀਂ ਹੈਗਾ ਇਹਨਾਂ ਦੇ ਵਿੱਚ। ਅਗਰ ਆਪਾਂ ਦੂਸਰੇ ਤਰੀਕੇ ਦੇ ਨਾਲ ਨਾ ਕਰੇਲੇ ਨੂੰ ਬਣਾਉਣਾ ਤਾਂ ਕਾਫੀ ਆਇਲ ਇਹਨਾਂ ਦੇ ਵਿੱਚ ਭਰ ਜਾਂਦਾ, ਪਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਆਇਲ ਨਹੀਂ ਹੁੰਦਾ ਹੈਗਾ ਇਹਦੇ ਵਿੱਚ। ਇਸ ਤਰੀਕੇ ਨਾਲ ਅਗਰ ਤੁਸੀਂ ਬਣਾਓਗੇ ਨਾ ਤਾਂ ਵਾਕਈ ਸਾਰੇ ਪੁੱਛਣਗੇ ਵੀ ਇਹ ਕਿੱਦਾਂ ਬਣਾਇਆ, ਕਿਉਂਕਿ ਇਹ ਕਰੇਲਾ ਠੀਕ ਹੈ ਕਈ ਫਰੈਂਡ ਨੂੰ ਨਹੀਂ ਪਸੰਦ ਹੁੰਦਾ, ਪਰ ਇਹਦੇ ਬੈਨੀਫਿਟ ਬਹੁਤ ਜ਼ਿਆਦਾ ਨੇ। ਕਈ ਵਾਰੀ ਨਾ ਕੜਵੀ ਚੀਜ਼ ਵੀ ਖਾਣੀ ਪੈਂਦੀ ਆ। ਐਕਚੁਅਲੀ ਨਾ ਕਈ ਵਾਰੀ ਆਪਾਂ ਨੂੰ ਜਦੋਂ ਆਪਾਂ ਕਰੇਲੇ ਬਣਾਉਂਦੇ ਆ ਨਾ, ਉਹ ਕੜਵੇ ਬਣ ਜਾਂਦੇ ਨੇ, ਉਹਦੀ ਸਕਿਨ ਨੂੰ ਕਈ ਨੂੰ ਪਸੰਦ ਨਹੀਂ ਆਉਂਦੀ। ਹਾਂਜੀ ਫਰੈਂਡ, ਪਲੀਜ਼ ਇਹ ਸਾਰੇ ਫਰੈਂਡ ਨੂੰ ਨਾ ਮੈਂ ਇੱਕ ਵਾਰੀ ਰਿਕੁਐਸਟ ਕਰੂੰਗੀ, ਕਿਉਂਕਿ ਜੋ recipe ਮੈਂ ਤੁਹਾਨੂੰ ਦੱਸਦੀ ਹਾਂ, ਤੁਹਾਨੂੰ ਪਤਾ ਹੀ ਹੈ ਵੀ ਜੋ ਮੈਂ ਘਰ ਵਿੱਚ ਬਣਾਉਣੀ ਆ ਹਨਾ, ਉਹੀ ਆਪਣੇ ਸਾਰੇ YouTube friend ਨੇ ਹਨਾ, ਉਹਨਾਂ ਨੂੰ ਦਿਖਾਉਣੀ ਹੁੰਦੀ ਆ। ਇੱਦਾਂ ਨਹੀਂ ਹੈਗਾ ਵੀ ਮੈਂ ਤੁਹਾਨੂੰ ਕੁਛ ਹੋਰ ਦਿਖਾਤਾ ਵੀ ਹਾਂ ਥੋੜ੍ਹੇ ਜਿਹੇ ਵਿਊ ਵਾਸਤੇ, ਨਹੀਂ, ਮੈਂ ਚਾਹੁੰਦੀ ਹਾਂ ਵੀ ਜਦੋਂ ਵੀ ਤੁਸੀਂ ਕੋਈ recipe ਬਣਾਓ ਤਾਂ ਤੁਹਾਡੀ ਉਹ ਬਿਲਕੁਲ ਪਰਫੈਕਟ ਬਣੇ। ਹਾਂਜੀ, ਆਪਾਂ ਨੇ ਹੁਣ ਚੰਗੇ ਤਰੀਕੇ ਦੇ ਨਾਲ ਪਿਆਜ਼, ਅਦਰਕ, ਲਸਣ ਜਿਹੜਾ ਪਾਇਆ ਸੀ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਟਮਾਟਰ ਐਡ ਕਰ ਦਾਂਗੇ।
ਹਾਂਜੀ, ਹੁਣ ਆਪਣੇ ਦੇਖੋ ਪਿਆਜ਼, ਟਮਾਟਰ ਆਪਾਂ ਨੇ ਸਾਰਾ ਕੁਝ ਭੁੰਨ ਲਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣਾ, ਬੇਟਾ ਪੀੜੀ ਚੱਕੋ, ਹਰਾ ਧਨੀਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਹਲਦੀ, ਜ਼ਿਆਦਾ ਨਹੀਂ, ਥੋੜੀ ਜਿਹੀ ਪਾਵਾਂਗੇ, ਤੇ ਲਾਲ ਮਿਰਚ ਪਾਊਡਰ ਤੇ ਨਮਕ ਟੇਸਟ ਅਨੁਸਾਰ। ਨਮਕ ਆਪਾਂ ਨੇ ਪਹਿਲਾਂ ਦੇਖੋ ਕਰੇਲਿਆਂ ਦੇ ਉੱਪਰ ਵੀ ਲਗਾਇਆ, ਤਾਂ ਆਪਾਂ ਹੁਣ ਥੋੜਾ ਐਡ ਕਰਾਂਗੇ, ਥੋੜਾ ਜਿਹਾ ਆਪਾਂ ਗਰਮ ਮਸਾਲਾ। ਹਾਂਜੀ, ਦੇਖੋ ਆਪਾਂ ਨੇ ਇਹਨੂੰ ਇਸ ਤਰੀਕੇ ਦੇ ਨਾਲ। ਹਾਂਜੀ ਫਰੈਂਡ, ਦੇਖੋ ਆਪਣਾ ਨਾ ਬਿਲਕੁਲ ਮਸਾਲਾ ਰੈਡੀ ਹੈ। ਆਪਾਂ ਨੇ ਜਿਹੜਾ ਕੁਝ ਵੀ ਇਹਦੇ ਵਿੱਚ ਐਡ ਕਰਨਾ ਸੀ ਉਹ ਆਪਾਂ ਨੇ ਸਾਰਾ ਕੁਝ ਐਡ ਕਰ ਲਿਆ। ਹਾਂਜੀ, ਹੁਣ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ ਤੇ ਮਸਾਲੇ ਨੂੰ ਚੰਗੇ ਤਰੀਕੇ ਨਾਲ ਭੁੰਨਣਾ ਹੈ ਨਾ, ਇਹਦੇ ਵਿੱਚ ਕੱਚਾਪਨ ਨਹੀਂ ਰਹਿਣਾ ਚਾਹੀਦਾ। ਦੇਖੋ ਆਪਾਂ ਨੇ ਇਹਦੇ ਵਿੱਚ ਵੀ ਆਇਲ ਨਹੀਂ ਹੈਗਾ ਤੇ ਆਪਣੇ ਜਿਹੜੇ ਕਰੇਲੇ ਨੇ ਇਹਨਾਂ ਦੇ ਵਿੱਚ ਵੀ ਆਇਲ ਨਹੀਂ ਹੈਗਾ। ਤੇ ਹੁਣ ਆਪਾਂ ਕਰਾਂਗੇ ਇਹਨਾਂ ਦੀ ਫੀਲਿੰਗ। ਹਾਂਜੀ, ਹੁਣ ਆਪਾਂ ਇਸ ਤਰੀਕੇ ਨਾਲ ਦੇਖੋ, ਆਪਾਂ ਇਸ ਤਰੀਕੇ ਦੇ ਨਾਲ ਇਹਦੀ ਫੀਲਿੰਗ ਕਰ ਲੈਣੀ ਹੈ। ਇਹ ਬਹੁਤ ਹੀ ਈਜੀ ਬਣਦੇ ਨੇ ਤੇ ਸੌਫਟ ਤਾਂ ਨਾ ਤੁਹਾਨੂੰ ਬਿਲਕੁਲ ਕੈਮਰੇ ਦੇ ਵਿੱਚ ਦਿਖ ਰਹੀ ਹੈ ਨਾ। ਅਗਰ ਆਪਾਂ ਇਹਦੀ ਜਿਹੜੀ ਸਕਿਨ ਹੈ ਉਹਨੂੰ ਸਿੱਲ ਦਾਂਗੇ ਤਾਂ ਇਹ ਹਾਰਡ ਹੋ ਜਾਂਦੇ ਨੇ ਤੇ ਇਹਨਾਂ ਦੇ ਵਿੱਚ ਆਇਲ ਵੀ ਕਾਫੀ ਭਰ ਜਾਂਦਾ। ਹਾਂਜੀ, ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਫੀਲਿੰਗ ਕਰ ਲਾਂਗੇ ਸਾਰਿਆਂ ਦੀ। ਇਹ recipe ਸੀ, ਤੁਹਾਨੂੰ ਥੋੜਾ ਵੇਟ ਕਰਨਾ ਪਿਆ ਕਿਉਂਕਿ ਇਹਨੂੰ ਥੋੜਾ ਟਾਈਮ ਲੱਗ ਜਾਂਦਾ। ਤਾਂ ਤੁਹਾਡਾ ਮੈਨੂੰ ਸਪੋਰਟ ਕਰਨ ਲਈ, ਸਾਰੇ ਫਰੈਂਡਸ ਦਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਹਾਂਜੀ ਫਰੈਂਡ, ਦੇਖੋ ਆਪਾਂ ਨੇ ਸਾਰੇ ਕਰੇਲੇ ਆਪਣੇ ਬਣ ਕੇ ਰੈਡੀ ਨੇ। ਇਸ ਤਰੀਕੇ ਨਾਲ ਤੁਸੀਂ ਨਾ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਦੇਖੋ ਕੋਈ ਇਹਨਾਂ ਦੇ ਵਿੱਚ ਤੁਹਾਨੂੰ ਛਿੱਲਣ ਦੀ ਜ਼ਰੂਰਤ ਨਹੀਂ, ਕੋਈ ਇਹਨਾਂ ਨੂੰ ਤੇਲ ਦੇ ਵਿੱਚ ਨਾ ਦੁਬਾਰਾ ਛੱਡ ਕੇ ਫਰਾਈ ਕਰਨ ਦੀ ਜ਼ਰੂਰਤ ਨਹੀਂ ਤੇ tasty ਇਹ ਬਹੁਤ ਜ਼ਿਆਦਾ ਬਣਦੇ ਆ। ਤੇ ਹੁਣ ਆਪਾਂ ਇਹਨਾਂ ਦੇ ਉੱਪਰ ਥੋੜਾ ਜਿਹਾ ਹਾਂਜੀ, ਜਿਹੜਾ ਆਪਣਾ ਐਕਸਟਰਾ ਮਸਾਲਾ ਹੈ ਆਪਾਂ ਉਹਨੂੰ ਵੀ ਉੱਪਰ ਹੀ ਰੱਖ ਦਾਂਗੇ, ਕਿਉਂਕਿ ਵੈਸੇ ਤਾਂ ਜਿਹੜਾ ਇਹ ਮਸਾਲਾ ਰਹਿ ਜਾਂਦਾ ਨਾ ਅਲੱਗ, ਇਹ ਮੇਰੇ ਬੇਟੇ ਦੀ ਚੁਆਇਸ ਹੈ, ਉਹ ਮਸਾਲਾ ਹੀ ਖਾਊਗਾ। ਹਾਂਜੀ, ਦੇਖੋ ਆਪਣੇ ਕਰੇਲੇ ਭਰਵੇ ਹਨਾ ਬਣ ਕੇ ਬਿਲਕੁਲ ਰੈਡੀ ਨੇ। ਤਾਂ ਪਲੀਜ਼ recipe ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ।